ਤੇ ਉਹ ਉੱਪਰ ਕੱਪੜਿਆਂ ਵਾਲੀ ਤਾਰ ਜੀ ਉਹ ਹੋ ਗਈ, ਟੁੱਟ ਗਈ, ਤੇ ਉਹ ਮੈਂ ਹੁਣ ਜਾ ਕੇ ਕਰ ਦਾਂਗਾ ਜਾ ਕੇ ਉਹ ਸੈੱਟ ਜੀ। ਉਹ ਸਾਰੇ ਨੇ ਕੱਪੜੇ ਡਿੱਗ ਪਏ ਥੱਲੇ, ਹੁਣ ਇਹਨੂੰ ਕਰ ਦਾਂਗਾ ਮੈਂ। ਇੱਕ ਰੱਸੀ ਜੀ ਕੋਈ ਮੈਨੂੰ ਹੋਰ ਦੇ ਦੇ, ਉਹਦੇ ਨਾਲ ਬੰਨ੍ਹ ਦਿੰਦਾ ਮੈਂ ਰੱਸੀ ਜੀ ਨਾਲ। ਇੱਕ ਤਾਂ ਆਹ ਹੋ ਗਈ, ਇੱਕ ਰੱਸੀ ਜੀ ਹੋਰ ਦੇ ਦੇ। ਹੈਂ? ਫਿਰ ਉਹ ਕਾਹਦੇ ਨਾਲ ਬੰਨ੍ਹੀ ਜਾਊਗੀ ਹੁਣ? ਲਿਆ ਚੱਕ ਕੇ। ਉਹ ਪਿਆ ਗਾ ਆਪਣਾ ਕਣਕ, ਆ ਖੜਿਆ ਮੋਟਰਸਾਈਕਲ ਤੇ ਖੋਲ੍ਹ ਦਿਆਂਗੇ ਗੇਟ। ਗੇਟ ਖੋਲ੍ਹ ਕੇ ਬਸ ਚੱਲੀਏ ਫਿਰ। ਰੱਖੀਏ ਆਟਾ। ਆਟਾ ਹੋ ਗਿਆ ਜੀ 37 ਕਿਲੋ 250 ਗ੍ਰਾਮ। ਮੈਂ ਆ ਗਿਆ ਸੀਗਾ ਹੁਣ। ਤੇ ਨਾ ਨਾ, ਆਟਾ ਹੀ ਹੋਇਆ ਹੁਣ ਇਹ, ਆਟਾ ਤਾਂ ਇਹਦੇ ਚੋਂ ਹੁਣ ਮਣ ਕੇ ਨਿਕਲੂਗਾ।
ਨਹੀਂ ਨਿਕਲੇਗਾ, ਆਟਾ ਜੇ ਘੱਟ ਨਿਕਲਿਆ ਫਿਰ।
ਨਹੀਂ ਸਿੰਧੀ, ਨਿਕਲੂਗਾ ਨਾ ਹੁਣ?
ਹਾਂ, ਨਿਕਲੇਗਾ ਤੇ ਆਟਾ ਹੀ
ਹੋਣਾ। ਆਟਾ ਨਿਕਲੂਗਾ ਨਾ ਫਿਰ, ਆਟਾ ਨਿਕਲੂ ਇਹ, ਕਣਕ ਨਹੀਂ।
ਕਿਲੋ ਘੱਟ ਹੋ ਗਈ।
ਨਾ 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 ਨਾ, ਕਾਟ ਨਹੀਂ ਕੱਟਦਾ ਮੈਂ। ਨਾ, ਮੇਰੇ ਤੋਂ ਨਹੀਂ ਕਾਟ ਕੱਟਦਾ ਮੈਂ। ਇਹ ਤਾਂ ਤੇਰੇ ਕੋਲੋਂ ਕੱਟਦਾ। ਤੇ ਚਲੋ। ਕਮਲ ਨਾ ਸਾਰੇ ਫੁੱਲਾਂ ਦੇ ਵਿੱਚ ਪਾਣੀ ਪਾ ਰਿਹਾ। ਇਹ ਵਿਚਾਰਾ ਬਹੁਤ ਮਿਹਨਤ ਕਰਦਾ ਗਾ ਫੁੱਲਾਂ ਦੇ ਉੱਤੇ। ਇਹ ਸਾਰੇ ਫੁੱਲ ਇਸੇ ਨੇ ਪਾਲੇ ਨੇਗੇ। ਉਧਰ ਤੁਲਸੀ ਮਾਤਾ ਵੀ ਇਸੇ ਨੇ ਪਾਲ ਰਿਹਾ ਹੈਗਾ। ਸਾਰੇ ਫੁੱਲ ਦੇਖੋ ਕਿੰਨੇ ਵਧੀਆ ਲੱਗਦੇ ਨੇ। ਤੇ ਉਹ ਸਾਈਡ ਦੇ ਉੱਤੇ ਵੀ ਲਾਏ ਨੇ ਸਾਰੇ ਫੁੱਲ, ਤੇ ਇੱਧਰ ਵੀ ਲਾਏ ਨੇ। ਦੇਖੋ ਕਿੰਨਾ ਵਧੀਆ ਲੱਗਦਾ ਗਾ। ਬਾਕੀ ਸਾਡੇ ਜਿਹੜਾ ਹੁਣ ਇੱਧਰ ਆਪਾਂ ਨੇ ਚੌਲੇ ਫਲੀਆਂ ਲਾਤੀਆਂ, ਮਿਰਚਾਂ ਲਾਤੀਆਂ ਤੇ ਫਲ ਚੱਕ ਲਿਆ ਭਾਈ ਆੜੂ ਨੇ ਆਪਣੇ ਨੇ ਬਹੁਤ ਵਧੀਆ। ਹੁਣ ਦੇਖੋ ਆਪਣੇ ਆੜੂ ਨੇ ਫਲ ਚੱਕ ਲਿਆ ਬਹੁਤ ਵਧੀਆ, ਇੱਧਰਲੇ ਨੇ ਵੀ ਉੱਧਰਲੇ ਨੇ ਵੀ। ਦੇਖੋ ਆਹ ਕਿੰਨੇ ਸੋਹਣੇ ਸੋਹਣੇ ਦੇਖੋ ਆੜੂ ਲੱਗੇ ਹੋਏ ਨੇਗੇ। ਆਹ ਦੇਖੋ, ਆਹ ਸਾਰੇ ਆੜੂ ਲੱਗੇ ਹੋਏ ਨੇਗੇ। ਆਹ ਦੇਖੋ ਚੱਕ ਲਿਆ। ਇਹ ਵਿਚਾਰਾ ਦੇਖ ਲਾ, ਜਿਹੜੇ ਇੱਥੇ ਜਾਨਵਰ ਆਉਂਦੇ ਉਹਨਾਂ ਨੂੰ ਵੀ ਪਾਣੀ ਪਿਆਉਂਦਾ ਇਹ। ਹਾਂ ਬਈ, ਨਿਬੇੜਤਾ?
ਪੂਰਾ ਨਿਬੇੜ।
ਚਲੋ ਵਧੀਆ ਰਿਹਾ। ਮੌਸਮ ਅੱਜ ਫੇਰ ਬੇਕਾਰ ਜਿਹਾ ਹੋ ਗਿਆ, ਲੱਗਦਾ ਵੀ ਸ਼ਾਇਦ ਨਾ ਹੀ ਪਵੇ ਮੀਂਹ ਤਾਂ ਚੰਗੀ ਗੱਲ ਆ ਗਈ। ਵਾਹਿਗੁਰੂ ਸੁੱਖ ਰੱਖੇ। ਹੁਣ ਲੈ ਫਿਰ ਆਹੀ ਦੇ, ਆਹੀ ਦੇ ਦੇ ਫਿਰ। ਓਏ, ਉਹ ਦੂਜੀ ਦੇ ਦੇ। ਵਧੀਆ ਜਿਹਾ। ਪਤਾ ਨਹੀਂ ਵਧੀਆ ਕਿ ਘਟੀਆ, ਕੀ ਕਰ ਰਿਹਾ। ਓਏ ਅੱਜ ਕੁੜਤੇ ਪਜਾਮੇ ਚ ਬੜਾ ਸੋਹਣਾ ਲੱਗ ਰਿਹਾ ਓਏ।
ਓਏ, ਇਹ ਇੱਕ ਅੱਜ ਵੀ ਸਟੇਟਸ ਦੇਖਿਆ ਮੈਂ ਤਾਂ ਬਾਈ ਦਾ। ਪਹਿਲਾਂ ਮੈਨੂੰ ਪਤਾ ਲੱਗਿਆ ਹਾਥੀ ਵਾਲੇ ਖੜੇ ਸਾਰੇ, ਉਹਨਾਂ ਨਾਲ ਦੇ ਪਰਨਾ ਜਿਹਾ ਰੱਖਿਆ ਗਲ 'ਚ।
ਇਹਦਾ ਬਹੁਤ ਭੈਣ ਦਾ ਮੁਰਦੇ ਪੱਟਦਾ ੜੇ ਹੋਏ। ਮੈਂ ਆ ਗਿਆ ਸੀਗਾ ਫਿਰ ਹੁਣ ਇੱਧਰ ਨੂੰ ਇਹਨੂੰ ਮਿਲਣ। ਅੱਜ ਇਹਦੇ ਬਿਨਾਂ ਸਾਲਾ ਮੇਰਾ ਜੀ ਜਿਹਾ ਨਹੀਂ ਲੱਗ ਰਿਹਾ ਸੀ ਅੱਜ ਇਕੱਲਾ। ਅੱਜ ਕਾਫੀ ਦਿਨ ਹੋ ਗਏ ਤੇ ਅਸੀਂ ਆਇਆਂ ਨੂੰ ਇੱਧਰ ਨੂੰ। ਤੇ ਇਹ ਹੁਣ ਮੰਡੀ 'ਚ ਆ, ਆ ਪਿੱਛੇ ਆ ਗਈ ਇਹਦੀ ਦੁਕਾਨ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਬੈਕ ਸਾਈਡ ਦੇ ਉੱਤੇ ਇਹਦੀ ਦੁਕਾਨ ਦਾ ਕੀ ਸਿਸਟਮ ਆ। ਪਤੰਦਰਾਂ ਨੇ ਆਲੂਆਂ ਦੇ ਗੱਟਾ ਵੀ ਵਿੱਚ ਰੱਖ ਰੱਖਿਆ ਹੈਗਾ ਪੂਰਾ ਭਰ ਕੇ, ਵਿੱਚ ਗੰਢੇ, ਸ਼ਿਮਲਾ ਮਿਰਚ, ਲਟਰਾ ਪਟਰਾ। ਤੇ ਆ ਇਹਦਾ ਫੜਾ ਹੈਗਾ ਪੂਰਾ ਸਾਰਾ। ਆ ਬਾਰਦਾਨਾ ਪਿਆ ਇਹਦਾ ਇੱਧਰ। ਆ ਚੱਲ ਰਿਹਾ ਹੈਗਾ ਇੱਧਰ ਕੰਮ, ਇਹਦੀ ਲੇਬਰ ਤਾਰ ਰਹੀ ਹੈਗੀ ਟਰਾਲੀਆਂ।
ਮੰਡੀ ਦੇ ਵਿੱਚ ਰੌਣਕ ਹੋ ਗਈ ਹੈ ਨਾ ਓਏ, ਰੌਣਕ ਪੂਰੀ ਹੋ ਗਈ ਹੈ ਨਾ। ਚਲੋ ਵਧੀਆ ਵਧੀਆ। ਹੋਰ ਤਾਂ ਤਕਰੀਬਨ ਕਾਫੀ ਵੱਢੀਆਂ ਗਈਆਂ, ਮਸ਼ੀਨਾਂ ਚੱਲ ਰਹੀਆਂ ਨੇਗੀਆਂ ਤੇ ਹੁਣ ਤਾਂ ਵੱਢਤੀਆਂ ਤਕਰੀਬਨ ਸਾਰੀਆਂ। ਤੇ ਵੈਸੇ ਕਾਫੀ ਰਹਿ ਵੀ ਗਈਆਂ ਮੌਸਮ ਖਰਾਬ ਕਰਕੇ ਨਾ। ਵੈਸੇ ਮੱਕੀਆਂ ਵੀ ਬਹੁਤ ਟੌਪ ਦੀਆਂ ਨੇ ਹੁਣ ਤਾਂ ਸਾਰੀਆਂ। ਦੇਖੋ ਕਿੰਨਾ ਵਧੀਆ, ਜਦੋਂ ਮੱਕੀ ਕੋਲ ਦੀ ਲੰਘਦੇ ਆ ਨਾ, ਐਂ ਠੰਡੀ ਠੰਡੀ ਜਿਹੀ ਹਵਾ ਆਉਂਦੀ ਹੈਗੀ। ਤੇ ਕਿਉਂਕਿ ਇਹ ਦੇਖੋ ਸਾਰੇ ਵਧੀਆ, ਕਿਉਂਕਿ ਇਹ ਪਾਣੀ ਜ਼ਿਆਦਾ ਉਹ ਕਰਦੀ ਹੈ ਨਾ, ਤਾਂ ਕਰਕੇ ਠੰਡੀ ਹਵਾ ਆਉਂਦੀ ਹੈ। ਤੇ ਚਲੋ ਬਈ ਹੁਣ ਚੱਲਦੇ ਆਂਗੇ ਆਪਾਂ ਪਿੰਡ ਨੂੰ ਭਾਈ।